ਚੈੱਕ। ਸਲਾਂਸਰ ਬਾਈ ਦੂਆ ਪਿਆ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਬਾਈ ਅੱਜ ਖੇਤਾਂ 'ਚ ਪਹੁੰਚੇ ਹੋਏ ਆ, ਗੱਗੇ ਬਾਈ ਆ, ਸਾਹਿਬਜੋਤ ਵੀਰ ਆ। ਤੇ ਅੱਜ ਆਪਾਂ ਤੁਹਾਨੂੰ ਕੋਈ ਟਰੈਕਟਰ ਨਹੀਂ ਦਿਖਾਉਣਾ ਹੈਗਾ ਬਾਈ, ਤੇ ਤੁਹਾਨੂੰ ਦਿਖਾਉਣਾ ਅੱਜ ਮੋਟਰਸਾਈਕਲ ਆਪਣੇ ਕੋਲ Sale ਵਾਸਤੇ ਆਇਆ ਤੇ ਬੁਲਟ ਹੈ ਬਾਈ। ਤੁਹਾਨੂੰ ਆਪਾਂ ਦਿਖਾਉਨੇ ਆ, ਕੋਈ ਮੇਰਾ ਵੀਰ ਸ਼ੌਕੀਨ ਹੋਇਆ ਬੁਲਟ ਲੈਣ ਦਾ ਬਾਈ ਦੇਖ ਲਿਓ, ਵਧੀਆ ਬੁਲਟ ਹੈ ਨਾ, ਤੁਹਾਨੂੰ ਦਿਖਾਉਨੇ ਆ, ਆਜੋ। ਹੋ ਜੀ, ਸਭ ਤੋਂ ਪਹਿਲਾਂ ਮਿਲੋ ਬਾਈ ਗੱਗੇ ਬਾਈ ਨੂੰ ਤੇ ਸਾਹਿਬਜੋਤ ਬਾਈ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਗੱਗੇ ਵੀਰੇ, ਠੀਕ ਹੈ ਜੀ?
ਦੇਖਿਆ ਜੱਗੂ ਫਿਰ ਮੇਰਾ ਕਿਹਾ ਵਧੀਆ ਨਹੀਂ?
ਬਿਲਕੁਲ ਬਾਈ।
ਜੱਗੂ ਤਾਂ ਮੰਨਦਾ ਨਹੀਂ ਲਿਆਉਣ ਨੂੰ। ਦੇਖਿਆ ਜੱਗੂ ਟਰੈਕਟਰ ਆ ਤਾਂ ਟਰੈਕਟਰ ਕਿਆ ਹੋਗਾ
ਬਾਈ ਗੱਗੇ ਵੀਰ ਨੂੰ ਕੱਲ
ਬੋਲਟ।
ਮੋਟਰਸਾਈਕਲ।
ਬੁਲਟ। ਇਹਨਾਂ ਮੈਨੂੰ ਬਾਈ ਫੋਟੋ ਭੇਜੀ ਤੀ, ਮੈਂ ਕਿਹਾ ਬਾਈ ਜੱਗੂ ਬੁਲਟ ਨਹੀਂ ਮਿਲਣਾ ਹੈ ਜਾ
ਹਾਂ ਹਾਂ ਹਾਂ,
ਹਾਂ
ਵੀ ਲਿਆ ਜਾ ਕੇ ਦੇ ਦੇ ਕੇ।
ਠੀਕ ਆ ਠੀਕ ਆ
ਮੈਂ ਦੇਖਿਆ ਉਦਾਂ ਮੇਰੇ ਕੋਲ ਖੜਾ ਬੁਲਟ, ਕਲਾਸਿਕ ਬੁਲਟ ਤਾਂ ਮਿਲਦਾ ਹੀ ਨਾ ਸਾਫ ਕਦੇ ਯਾਰ,
ਹਾਂ।
ਠੀਕ ਆ।
ਬਹੁਤ ਸਾਫ ਬੁਲਟ ਹੈ ਯਾਰ।
ਮੈਨੂੰ ਐਂ ਤਾਂ ਸਾਹਿਬਜੋਤ ਵੀ ਗੱਗੇ ਕੋਲ ਹੈਗਾ ਵੀ ਇਹਨੇ ਚਲਾਇਆ ਹੋਇਆ ਵੀ, ਨਾਲੇ ਇਹਨੂੰ ਮਾਰਕੀਟ ਦਾ ਪਤਾ ਹੈ।
ਹਾਂ ਹਾਂ,
ਹੁਣ ਆਪਾਂ ਕਿਹੜੇ ਕਦੇ ਲਿਆ ਤਾਂ।
ਉਹ ਮੇਰਾ ਤਾਂ ਬੁਲਟ ਫੇਰ ਵੀ ਝਰੀਟਾਂ ਬਾਈ ਪਈਆਂ ਵੀ ਉਹਦੇ ਹਲਕੇ ਹਲਕੇ ਕੀ ਨਾ ਉਰੇ ਦੇਖ ਲੈ ਇਹਦਾ, ਆਹ ਦੇਖ ਲੈ, ਇਹ ਵੀ ਸਾਫ ਪਿਆ ਲੱਗ,
ਹਾਂ ਠੀਕ ਆ,
ਇੱਕ ਮੈਂ ਤੈਨੂੰ ਹੋਰ ਜੱਗੇ ਵੀ ਮੈਂ ਤੈਨੂੰ ਇੱਕ ਹੋਰ ਦੱਸਦਾ ਬਾਈ, ਜਿਹੜਾ ਆਪਾਂ ਮੁੰਡੇ ਖੁੰਡੇ ਆਪਣੀ ਚਲਾਈ ਆ ਉਹ ਅਲੱਗ ਆ।
ਇੱਕ ਵੀ ਝਰੀਟ ਨਹੀਂ ਹੈਗੀ ਕਿਤੇ ਬੁਲਟ ਪਰ ਯਾਰ। ਹਾਂ
ਹਾਂ
ਇਹ ਜਿਹੜਾ ਸੂਝਵਾਨ ਬੰਦਾ ਹੋ ਗਿਆ, ਵਿਆਹਿਆ ਵਰਾ ਬੰਦਾ ਹੋ ਗਿਆ,
ਹਾਂ,
ਹਾਂ
ਉਹ ਥੋੜਾ ਦੇਖ ਕੇ ਚਲਾਉਂਦਾ ਚੀਜ਼ ਨੂੰ, ਹਨਾ।
ਬਿਲਕੁਲ ਬਿਲਕੁਲ
ਇਹ
ਹੂੰ ਹੂੰ।
ਹਾਂ
ਉਹ ਬੰਦੇ ਕੋਲ ਬਾਈ ਬੋਲਟ ਦਾ, ਤਾਂ ਕਰਕੇ ਬੋਲਟ ਇੰਨਾ ਸਾਫ਼ ਰੱਖਿਆ ਪਿਆ ਬੰਦੇ ਨੇ, ਸੰਭਾਲ ਪੂਰੀ ਰੱਖੀ ਵੀ ਆ, ਟੇਪ ਟੂਪ ਕਰਵਾਈ ਵੀ ਇਹਨੇ।
ਹਲੇ ਫੋਟੋ ਪਰ ਮੈਨੂੰ ਕਹਿੰਦਾ ਫੋਟੋ ਫੋਟੋ ਬਹੁਤ ਸੋਹਣਾ ਲੱਗਿਆ ਮੈਨੂੰ ਯਾਰ, ਉਰੇ ਆਇਆ ਨਾ ਬੁਲਟ, ਮੈਂ ਕਹਿੰਦਾ ਬਈ ਸਿਰਾ ਹੀ ਚੀਜ਼ ਹੈ ਇਹ ਤਾਂ ਯਾਰ।
ਹਾਂ ਹਾਂ, ਉਹਦੇ ਵੀ ਉੱਪਰ ਆ। ਬਾਕੀ ਬਾਈ ਧੋਤਾ ਨਹੀਂ, ਕੁਛ ਨਹੀਂ ਕਰਿਆ, ਸਿੱਧਾ ਆਪਾਂ ਵੀਡੀਓ ਪਾ ਰਹੇ ਆ।
ਹਾਂ,
ਇਹਨੂੰ ਨਿਕਲ ਨੁਕਲ ਹੋ ਗਿਆ ਬਾਈ, ਬੋਲਟ ਪਛਾਣ ਨਹੀਂ ਹੋਇਆ ਇਹ।
ਬਿਲਕੁਲ ਬਿਲ ਹਜੇ ਤਾਂ ਮੈਂ ਲੈ ਕੇ ਆ ਗਿਆ, ਮੈਂ ਕਿਹਾ ਪਹਿਲਾਂ ਗੱਗੇ ਬਾਈ ਨੂੰ ਚੈੱਕ ਕਰਾਉਣਾ।
ਹਾਂ,
ਤੇ
ਚੱਕ ਗਿਆ, ਮੈਂ ਕਿਹਾ ਮੇਰੇ ਪੈਸੇ ਨਹੀਂ ਤੇ ਮੈਂ ਲੈਣਾ ਵਾ।
<laughs>
ਆਹ ਇੱਕ ਹੈਗਾ ਏ
ਮੈਨੂੰ ਤਾਂ ਬਹੁਤ ਪਸੰਦ ਆਇਆ ਬੁਲਟ ਯਾਰ, ਬਹੁਤ ਪਸੰਦ ਬੁਲਟ ਆਇਆ ਮੇਰੇ ਤਾਂ।
ਲੋ ਬਾਈ
ਹੈ, ਜੇ ਨਾ ਹੁੰਦਾ ਫਿਰ ਤਾਂ ਪੱਕਾ ਲੈ ਲੈਣਾ ਤਾਂ।
ਮੇਰੇ ਪਾਸ ਬੁਲਟ ਹੈਗਾ ਇੱਕ ਸਾਲਾ, ਇੱਕ ਗੱਲ ਆ ਕਿ ਉਮਰ ਪੈਸਾ ਨਹੀਂ ਹੋਣਾ, ਨਹੀਂ ਕੋਈ ਚੱਕਰ, ਦੋ ਬੁਲਟ ਖਾਣ ਦੇ ਘਰਾਂ ਮੈਂ।
ਹਾਂ ਹਾਂ
ਗੱਗੇ ਨੂੰ ਬਾਈ ਪਸੰਦ ਆ, ਗੱਗਾ ਕਹਿੰਦਾ ਨਹੀਂ ਮੈਂ ਹੀ ਲੈ ਲੈਣਾ ਤਾਂ।
ਬਹੁਤ ਪਸੰਦ, ਬਹੁਤ ਵਧੀਆ
ਹੂੰ
ਗੱਗੇ ਆਏ ਯਾਰ, ਹੁਣ ਤੇਰਾ ਉਹ ਵੀ ਦੂਆ ਤੇਰੇ ਨੌ ਹੋਇਆ ਵਾ, ਸਭ ਕੁ ਹੋਇਆ ਵਾ ਯਾਰ, ਠੀਕ
ਬੁਲਟ, ਬਹੁਤ ਸਾਫ ਆ ਯਾਰ।
ਹਾਂ, ਇਹ ਵੀ ਆ।
ਨਹੀਂ?
ਉਹ ਜਿਹੜੇ ਹਿਸਾਬ ਨਾਲ ਚੀਜ਼ ਹੈ ਨਾ ਬਾਈ, ਮੈਂ ਦੁਬਾਰਾ ਨੌ ਵੀ ਕਰਾ ਲੂੰਗਾ ਇਹਨੂੰ।
ਹਾਂ,
ਇਹਦੀ ਸਾਫ ਦੇ ਕਿੰਨੀ ਯਾਰ,
<laughs> ਗੱਗਾ ਨਹੀਂ ਫੇਰ ਦੇਖਦਾ ਜੇ ਚੀਜ਼ ਲੈਣੀ ਫੇਰ ਨਹੀਂ ਇਹ ਇੰਨੀ
ਇਹ ਸੰਭਾਲ ਬਹੁਤ ਹੁੰਦੀ ਹੈ। ਨਾ
ਬਹੁਤ ਸਾਫ ਆ।
ਚੀਜ਼ਾਂ ਕੋਲ ਹੈ,
ਨਾ ਨਾ ਨਾ, ਇਹ ਅਸੀਂ
ਮੈਂ ਤਾਂ ਮੈਨੂੰ ਆਲੂ ਨਾਲ ਘਾਟਾ ਪਾਤਾ, ਨਹੀਂ ਬੁਲਟ ਚੱਕਣ ਦਾ।
ਫੇਰ ਨਹੀਂ ਗੌਰ ਦਾ। ਹਾਂ
ਆਲੂ ਵੇ ਬੋਲਟ ਪਾਉਂਦਾ ਤਾ।
ਗੱਗੇ ਵੀਰੇ ਮੈਂ ਦੱਸਦਾ, ਪਿਛਲੇ ਸਾਲ ਮੈਂ ਵੀ ਦੋ ਕਿੱਲੇ ਲਾਏ ਤੇ ਤੈਨੂੰ ਪਤਾ ਮੇਰਾ ਹੈ ਆਲੂ ਨੇ ਮੂੰਹ ਮੋੜਿਆ, ਠੀਕ ਆ, ਮੈਂ ਲਾਏ ਤੇ ਮੇਰਾ ਆਲੂ ਨਿਕਲਿਆ ਬਹੁਤ ਬਾਈ,
ਹਾਂ, ਬਸ
ਹਾਂ,
ਮੈਂ ਰੇਰੂ ਪਾਇਆ ਵਾ ਤਾਂ।
ਮੈਂ ਤਾਂ ਕਿੱਲਾ ਲਾਇਆ ਤਾਂ ਮੇਰਾ ਤੇ
ਪਰ ਮੁੱਲ ਨਹੀਂ ਮੁੜਦਾ ਆਪਣਾ।
ਹਾਂ ਯਾਨੀ ਕਿ ਮੇਰਾ ਫਿਰ ਵੀ ਢਾਈ ਸੌ ਨੂੰ ਗੱਟਾ ਵਿਕ ਗਿਆ ਤਾ, ਢਾਈ ਸੌ ਰੁਪਏ ਨੂੰ,
ਤੀਹ ਚਾਲੀ ਹਜ਼ਾਰ ਦਾ ਘਾਟਾ ਮੈਨੂੰ, ਕਿਤੇ ਮੈਨੂੰ ਫਾਇਦਾ ਹੋਣਾ ਦਾ
ਹਾਂ
ਢਾਈ ਸੌ ਨੂੰ ਮੇਰੇ, ਯਾਨੀ ਕਿ ਮੇਰੇ ਕਿੱਲੇ ਦਾ ਦੋ ਸੌ ਤੇ ਪਲੱਸ ਗੱਟਾ ਨਿਕਲਿਆ ਇਹਦਾ।
ਫਿਰ ਦੋ ਸੌ ਬਾਹਰ ਠੀਕ ਹੈ ਯਾਰ, ਮੇਰੇ ਨਿਕਲੇ ਸੱਠ ਪੈਂਹਠ ਹੈ ਕਿੱਲੇ ਤੇ।
ਪਰ ਫਿਰ ਵੀ ਗੱਗੇ ਗੱਗੇ ਵੀਰੇ ਖੇਚ ਵਾਲਾ ਬਹੁਤ ਆ ਯਾਰ, ਖੇਚ
ਹਾਂ, ਪਰ
ਖਿੱਚਲਾ ਤਾਂ ਹੈਗੀ ਆ ਚੱਲ,
ਵਾਲਾ ਬਹੁਤ ਆ।
ਉਹੀ ਚੱਕਰ ਆ ਨਾ, ਜਿੰਨੀ ਖੇਚਲਾ
ਹਾਂ
ਉਹ ਖਿੱਚਲਾ ਬੰਦਾ ਕਰ ਲੈਂਦਾ।
ਕਰਦੇ ਬਚਤ ਨਹੀਂ।
ਹਾਂ ਵਧੀਆ, ਐਂਡ ਤੇ ਪੈਸਾ ਬਾਬਾ ਮਿਲ ਜਾਂਦਾ, ਫਿਰ
ਗੱਗੇ ਵੀਰੇ
ਹਾਂ,
ਬੰਦਾ ਠੀਕ ਰਹਿੰਦਾ।
ਆਲੂ ਆਲੂ ਵੀਰੇ ਉਹ ਜ਼ਿਮੀਂਦਾਰ ਨੂੰ ਲੈ ਕੇ ਫਾਇਦਾ ਜਿਹਨੇ ਹਰੇਕ ਸਾਲ ਲਾਉਣੇ ਆ, ਠੀਕ ਆ।
ਹੂੰ,
ਬਸ ਬਸ ਬਸ, ਜਿਹਦੇ ਆਪਣਾ ਬਾਈ ਰੂਟੀਨ, ਜਿਹਦੇ ਕੋਲ ਆਪਣੀ ਚੰਗੀ ਜ਼ਮੀਨ ਆ।
ਹਾਂ ਬਸ ਬਸ ਹਾਂ, ਪਰ ਜਿੱਕਣਾ ਹੁਣ ਇਹਨੇ ਗੰਨਾ ਲਾਉਣਾ, ਚੱਲ ਇਹਨੇ ਲਾ ਲੇ, ਕੋਈ ਚੱਕਰ ਨਹੀਂ, ਉਹ ਕੋਈ ਵੀ ਚੀਜ਼ ਆ ਕਰਕੇ ਪਤਾ ਲੱਗਦਾ, ਕੁਛ ਨਹੀਂ ਹੁੰਦਾ ਕੁਛ।
ਹਾਂ, ਚੱਲ ਐਂ ਤਾਂ ਕਰਕੇ ਤਾਂ ਪਤਾ ਲੱਗਦਾ ਹੀ ਆ, ਪਰ ਫਿਰ ਵੀ ਆਲੂਆਂ ਨੇ ਐਤਕੀ ਬਾਈ ਮੀਂਹ ਜਿਹੜਾ ਕਸੂਤਾ ਪੈ ਗਿਆ ਨਾ, ਉਹਦੇ ਕਰਕੇ ਪਤਾ ਕਿਆ ਏ।
ਉਹ ਤੁਹਾਨੂੰ ਦੱਸਦਾ ਕਿ ਨਹੀਂ, ਮੈਂ ਬਹੁਤ ਪਸੰਦ ਆ ਬੁਲਟ ਬਾਈ ਯਾਰ,
ਅੱਛਾ ਗੱਗੇ ਵੀਰੇ ਮਾੜਾ ਸਟਾਰਟ ਕਰਕੇ ਦਿਖਾ ਬਾਈ,
ਹਾਂ,
ਬਹੁਤ ਪਸੰਦ ਬੁਲਟ ਆ ਬਾਈ ਮੇਰੇ।
ਆਵਾਜ਼ ਲੋ ਬਾਈ, ਆਵਾਜ਼ ਕਰੋ ਕਰੋ ਚੈੱਕ। ਲੋ ਜੀ ਬਾਈ ਆਵਾਜ਼ ਕਰੋ ਚੈੱਕ। ਸਲਾਂਸਰ ਬਾਈ ਦੂਆ ਪਿਆ ਹੋਇਆ।
ਚਲੋ ਬਾਈ, ਗਲਤ ਕੰਮ ਆ ਬੜਾ ਕਹਿਣਾ ਤਾਂ ਇਹ ਸੱਸ ਦੂਆ ਪਵਾਉਣਾ ਆਪਾਂ ਨੇ।
ਕਿਉਂਕਿ ਚੱਲਿਆ ਵਾ ਦਿਖਾ ਦਈਏ ਬਾਈ।
ਹਾਂ ਚਲੋ ਹੈ ਤੇਈ ਹਜ਼ਾਰ ਆ ਭਾਈ, ਤੇਈ ਹਜ਼ਾਰ ਛੇ ਸੌ ਕੁਛ ਹੈ।
ਤੇਈ ਹਜ਼ਾਰ ਛੇ ਸੌ ਕੁਛ ਚੱਲਿਆ ਵਾ ਬਾਈ। ਇੱਕ ਤੁਹਾਨੂੰ ਦੱਸ ਰਿਹਾ, ਮੁਰਲਾ ਟਾਇਰ ਇਹਦੇ ਨਾਲ ਦਾ ਹੀ ਆ, ਠੀਕ ਆ ਜੀ।
ਮੁਰਲਾ ਟਾਇਰ ਨਾਲ ਦਾ, ਪਿਛਲਾ ਚੇਂਜ ਆ ਬਾਈ।
ਤੁਹਾਨੂੰ ਆਪਾਂ ਟਾਇਰ ਦਾ ਮਾਰਕਾ ਤੱਕ ਵੀ ਚੈੱਕ ਕਰਾ ਦਿੰਨੇ ਆ, ਉਰੇ ਲੱਗਿਆ ਵਾ।
ਯਾਰ ਬੁੱਢ ਦਾ ਆਵਾਜ਼ ਦੱਸਦੀ ਆ।
ਹਾਂ, ਉਰੇ ਹੀ ਹੁੰਦਾ। ਆਹ ਦੇਖੋ ਬਾਈ,
ਉਹ ਜਮਾ ਨਹੀਂ
ਦੋ ਦੋ ਹਜ਼ਾਰ ਚੌਦਾਂ ਮਾਡਲ ਹੈ, ਬਾਰ੍ਹਵੇਂ ਮਹੀਨੇ ਦਾ, ਚੌਦਾਂ ਦੀ ਮਾਰਕਾ। ਪਿਛਲਾ ਟਾਇਰ ਇਹਦਾ ਹਾਂ ਪੰਦਰਾਂ
ਚੌਦਾਂ ਕਹਿੰਦਾ ਬਾਰਾਂ ਮਹੀਨੇ ਹੈਗਾ ਯਾਰ, ਪੰਦਰਾਂ ਹੀ ਮਾਡਲ ਹੋ ਗਿਆ।
ਪੰਦਰਾਂ ਹੋ ਗਏ।
ਹੀ ਹੋ ਗਿਆ, ਚਲੋ ਚੌਦਾਂ ਹੀ ਰੱਖੋ। ਪਿਛਲਾ ਟਾਇਰ ਬਾਈ ਚੇਂਜ ਹੋਇਆ ਵਾ, ਠੀਕ ਆ। ਨੰਬਰ ਵੀ ਬਾਈ ਵਧੀਆ, ਪੀ ਬੀ ਬਾਰਾਂ ਛਿਆਹਠ ਛਿਆਹਠ ਰੋਪੜ ਦਾ ਨੰਬਰ ਆ, ਠੀਕ ਆ ਜੀ।
ਯਾਰ ਬੰਦੇ ਨੂੰ
ਰਹਿਣ ਦੇ,
ਬਾਕੀ ਬਾਈ ਦੇਖ ਲਿਓ। ਬਾਕੀ ਗੱਗੇ ਬਾਈ ਨੇ ਪਾਸ ਕਰਤਾ, ਸਾਹਿਬਜੋਤ ਨੇ ਵੀ ਕਰਤਾ।
ਬੰਦ ਖੜਾ ਰਹਿਣ ਦੇ ਬਾਈ, ਇਹਨੂੰ ਲੈ ਕੇ ਚੱਲਿਆ ਉਹਦਾ ਘਰ ਨੂੰ, ਉਹਦਾ ਮਨੇ ਕਰੀ ਜਾਂਦਾ।
ਬਾਕੀ ਹੈਂ ਬਾਕੀ ਹੋਰ ਆ ਬਾਈ ਸਾਹਿਬਜੋਤ,
ਹਾਂ ਹੈਂ ਬਾਈ,
ਹਾਂ ਤੋ
ਜਿਹੜਾ ਬੁਲਟ ਦਾ ਸ਼ੌਕੀਨ ਹੁੰਦਾ ਉਹ ਤਾਂ ਆਪੇ ਦੇਖ ਲੈਂਦਾ ਕਿ ਉਹਨੂੰ ਦੱਸਣ ਦੀ ਲੋੜ ਨਹੀਂ ਹੁੰਦੀ ਕੁਝ ਵੀ।
ਹਾਂ ਹਾਂ
ਹਾਂ
ਬੋਲਟ ਬਾਈ ਇੱਕ
ਲੋ ਜੀ ਬਾਈ, ਬਾਕੀ ਬਾਈ ਦੇਖ ਲਿਓ ਕਿਸੇ ਨੂੰ ਹੋਇਆ।
ਬੱਲਾ ਲੱਦ ਕੱਢਣ ਲੱਗੇ।
ਮਾਡਲ ਦੱਸਤਾ ਆਪਾਂ ਨੇ, ਚੌਦਾਂ ਮਾਡਲ ਆ।
ਹਾਂ ਬਾਈ, ਬੋਲਟ ਜਿੱਕਣਾ ਦਿਖਦਾ ਹੈ ਨਾ ਵੀਡੀਓ 'ਚ, ਉਹੀ ਚੀਜ਼ ਆ।
ਹਾਂ ਹਾਂ ਉਹੀ ਚੀਜ਼ ਆ। ਹਾਂ,
ਹਾਂ, ਬਾਕੀ ਬਾਈ ਧੋਤਾ ਨਹੀਂ, ਰਬਿੰਗ ਨਹੀਂ ਹੋਈ, ਖੜਾ ਦਾ ਬੋਲਟ।
ਆਹ ਚੀਜ਼ਾਂ ਤੇ ਬਾਈ, ਆਹ ਚੀਜ਼ਾਂ ਤੇ ਟੇਪ ਹੋਈ ਵੀ ਆ ਜੀ, ਠੀਕ ਆ।
ਹਾਂ
ਇਹਤੇ ਵੀ ਟੇਪ ਹੋਈ ਹੋਈ ਆ, ਮੁਰਲੀ ਲਾਈਟ ਤੇ, ਮੀਟਰ ਤੇ।
ਹੋਰ ਰੋਡ ਕਰਨਾ ਉੱਪਰ ਮੈਂ ਕਹਿੰਦਾ
ਸਾਹਿਬ ਜੋ ਆਹ ਚੀਜ਼ਾਂ ਥੱਲੇ ਤੇ ਨਵੀਆਂ ਨਿਕਲਣੀਆਂ, ਕਿਉਂਕਿ ਜਿੱਦਾਂ ਲਿਆ ਜੱਦੀਓ ਟੇਪ ਹੋਈ ਵੀ ਆ।
ਹਾਂ,
ਬਸ ਕਰੋ। ਮੈਂ ਕਹਿੰਦਾ
ਬੰਨਾ ਵਧੀਆ ਯਾਰ, ਆਹ ਚੀਜ਼ ਚਾਹੀਦੀ ਹੈ ਕਰਾਉਣੀ।
ਬਿਲਕੁਲ ਬਿਲਕੁਲ। ਤੇ ਬਾਈ ਇੱਧਰ ਗੰਨਾ ਲੈ ਕੇ ਜਾ ਰਿਹਾ ਗੱਗਾ ਬਾਈ।
ਦੋ ਗੜੇ ਕਰਨੇ, ਦੋ ਬਹੁਤ ਆਹ ਦੋ
ਬਾਈ ਗੰਨਾ ਦੇਖੋ ਕਿਆ ਟੌਪ ਦਾ,
ਆਹੋ, ਥੋੜਾ ਹੋਰ
ਦੇਖੋ ਜੀ ਗੰਨਾ ਫਸਿਆ ਖੜਾ ਗੰਨਾ ਵਿੱਚ।
ਇੱਕ ਦੀ ਮਾਊਗਾ ਨੀ
ਸਾਹਿਬ ਕਿਹੜੀ ਵੈਰਾਈਟੀ ਬਾਈ ਇਹ?
ਲਗਾ ਲੈਤਾ ਹੈ ਐਸਾ
ਪਚਾਨਵੇਂ ਆ?
ਮਾਸਟਰ ਸਾਹਿਬ ਜੀ, ਦੋ ਗੜੇ ਕਰਨੇ ਆਪਾਂ, ਦੇਖ ਲਓ ਬਸ।
ਅੱਛਾ
ਬਹੁਤ ਨੇ ਜੀ। ਬੀਜ ਤਿਆਰ ਕਰਿਆ ਤਾ ਪਹਿਲਾਂ ਇੱਥੇ, ਇਹਦਾ
ਹਾਂ ਲਾ ਵਾ
ਅੱਛਾ, ਉਹ ਆ ਇਹ।
ਬੂਟਾ ਵੀ ਬਹੁਤ ਸੋਹਣਾ ਹੁੰਦਾ ਬਾਈ।
ਅੱਛਾ, ਇਹ ਬਾਈ ਇਦਾਂ ਬੂਟਿਆਂ ਬਾਟੇ ਲਾਉਣਾ ਵਧੀਆ ਚੀਜ਼ ਆ।
ਹਾਂ, ਵਧੀਆ ਚੀਜ਼ ਆ ਬਾਈ, ਇੱਕ ਨੰਬਰ। ਜਿਕਣਾ ਬਾਜਰਾ ਖੜਾ ਹੁੰਦਾ ਏ, ਚਰੀ ਖੜੀ ਹੁੰਦੀ ਆ, ਉਹ ਚੀਜ਼ ਆ।
ਹਾਂ ਹਾਂ, ਉਹੀ ਚੀਜ਼ ਆ।
ਆਗ ਦੇਖ ਲਓ, ਹੁਣ ਵੀ ਹਰਾ ਪਿਆ।
ਮਟਾਈ ਬਹੁਤ ਆ ਨਾ ਗੰਨੇ ਦੀ।
ਮੋਟਾਈ ਬਹੁਤ ਆ ਗੰਨੇ ਦੀ, ਲੰਬਾਈ ਬਹੁਤ ਆ, ਭਰੀ ਬਾਈ ਦੇਖ ਲੈ ਕਿੰਨੀ ਕੁ ਪਾ ਰਹੇ ਆ ਇਹ, ਇਹ ਵੀ ਦੋ ਬੰਦੇ ਚਕਾ ਰਹੇ ਆ ਇੰਨੀ ਕੁ ਨੂੰ।
ਹੂੰ ਹਾਂ, ਉਹੀ ਗੱਲ ਆ, ਨਿੱਗਰ ਆ ਗੰਨਾ ਹਨਾ।
ਗੰਨਾ ਬਹੁਤ ਵਜਨਦਾਰ ਆ ਇਹ ਗੰਨਾ, ਐ ਵੀ ਮੋਟੀ ਪੋਰੀ ਵੀ ਬਹੁਤ ਮੋਟੀ ਆ।
ਠੀਕ ਆ, ਬਿਲਕੁਲ ਬਿਲਕੁਲ। ਹਾਂ,
ਤੇ ਲੰਬਾਈ 'ਚ ਤਾਂ ਤੁਸੀਂ ਦੇਖ ਹੀ ਸਕਦੇ ਆ ਹੁਣ, ਲੰਬਾ ਖਾਦਾ।
ਲੰਬਾ ਖਾਸਾ ਬਾਈ।
ਉਧਰ ਉਹ ਅਠੱਤੀ ਖੜਾ ਪਰਾਂ, ਉਹ ਦੇਖ ਲਓ ਆਗ, ਉਹਦਾ ਸੁੱਕਿਆ ਪਿਆ। ਉਹਦੇ ਪਰਲੀ ਸਾਈਡ ਆ ਜਿਹੜਾ ਖੜਾ ਨਾ, ਇਹਦੇ ਪਰਲੀ ਸਾਈਡ ਆ, ਉਹ ਜਮਾਂ ਹੀ ਖਤਮ ਹੋ ਗਿਆ ਆਗ।
ਹਾਂ, ਉਹ ਦੇਖੋ ਬਾਈ, ਉਹ ਪਰਲੇ ਪਾਸੇ ਅਠੱਤੀ ਖੜਾ। ਹਾਂ, ਉਹ ਅਠੱਤੀ ਖੜਾ ਪਰਲੇ ਪਾਸੇ।
ਇਹਦਾ ਆਗ ਦੇਖੋ ਕਿੰਨਾ ਸੋਹਣਾ।
ਬਿਲਕੁਲ ਬਾਈ, ਗੰਨਾ ਐਨ ਇੱਕ ਨੰਬਰ ਆ ਜਿਹਨੂੰ ਕਹਿੰਦੇ ਆ, ਬਹਿ ਜਾ ਬਹਿ ਜਾ ਵਾਲਾ ਕੰਮ ਆ ਬਾਈ। ਬੀਜ ਦਾ ਮੈਂ ਕਹਿੰਦਾ ਕੋਈ ਹੈ ਨਹੀਂ, ਬੁੱਕ ਆ ਸਾਰਾ ਹਨਾ।
ਨਾ ਵੀ ਤਾਂ ਬਾਈ ਡੱਕਾ ਨਹੀਂ ਦੇ ਰਿਹਾ ਆ ਇੱਥੇ ਤਾਂ, ਗੰਨਾ ਨਹੀਂ ਪੱਟਣ ਦਿੰਦਾ ਇਹ ਕਿਸੇ ਨੂੰ, ਆਹ ਕੰਮ ਹੋਇਆ ਪਿਆ।
ਅੱਛਾ, ਠੀਕ ਆ ਠੀਕ ਆ ਠੀਕ ਆ।
ਬੀਜ ਇਹਦਾ ਦੇਖ, ਆਗ ਆਗ ਪੱਤੀ ਖਾਣੇ ਜਾ ਕੇ ਲੈ ਕੇ ਜਾਓ ਨਹੀਂ ਕਹਿਣਾ
ਹਾਂ, ਜਿਹਨੇ ਜਾਣਾ ਸਣੇ
ਅੱਛਾ, ਸਣੇ ਆਗ ਪੱਤੀ।
ਖਾਣੇ ਆਗ ਪੱਤੀ ਭਾਈ,
ਆਗ ਬੱਤੀ ਬਾਈ, ਮਿੱਲ ਵਾਲਾ ਰੇਟ ਆ,
ਅੱਛਾ ਠੀਕ ਆ।
ਕੋਈ ਨਹੀਂ ਜਿੱਦਾਂ
ਅੱਛਾ
ਰੇਟ ਵੀ ਮਿੱਲ ਵਾਲਾ।
ਮਰਜੀ ਯਾਰ ਹੋਵੇ ਤਕੜਾ, ਹੁਣੇ ਆਗ ਪੱਤੀ ਜਾਊਗਾ ਭਾਈ।
ਅੱਛਾ
ਮਿੱਲ ਵਾਲਾ ਰੇਟ ਆ ਨਾਲੇ ਤਿੰਨ ਸੌ ਇਕਾਨਵੇਂ।
ਠੀਕ ਆ ਠੀਕ ਆ, ਓਕੇ ਓਕੇ।
ਮੈਂ ਕਹਿੰਦਾ ਸਾਰੇ ਵਾਸਤੇ ਕਹਿੰਦਾ ਇੱਕ ਯਾਰ ਵੀ
ਹਾਂ
ਅੱਛਾ, ਹਾਂ, ਬੀਜ ਨਵਾਂ ਘੱਟ ਆ।
ਗੰਨਾ ਇਹ ਬੀਜ ਨਵਾਂ ਨਾ ਇਹ, ਵੀ ਤਾਂ ਕਰਕੇ ਵੀ ਯਾਰ ਸਾਹਿਬ ਨੂੰ ਐਦਾਂ ਹੀ ਦੇਣਾ ਕਹਿੰਦਾ ਮੈਂ।
ਅੱਛਾ, ਠੀਕ ਆ।
ਮੈਂ ਕੋਈ ਚੱਕਰ ਨਹੀਂ ਫਿਰ
ਨਾ ਨਾ ਠੀਕ ਆ, ਕੋਈ ਗੱਲ ਨਹੀਂ।
ਹੁਣ ਕਿਤੇ ਮੈਨੂੰ ਦੇ ਦੇਵੇ ਬਾਅਦ ਚ ਲੁੱਕ ਕਰਨਾ ਤਰਾਜ ਫਿਰ।
ਫਿਰ ਤਾਂ ਐਂ ਕਹਿਣਾ ਵੀ ਗੱਗੇ ਨੂੰ ਘੱਟ ਦੇਤਾ ਜਾਂ ਸਾਹਿਬਜੋਤ ਨੂੰ ਘੱਟ ਦੇਤਾ।
ਹਾਂ ਤਾਂ ਕਰਕੇ ਮੈਂ ਚੱਲ ਮੈਨੂੰ ਵੀ ਤੂੰ ਐਂ ਚੁਕਾ ਦੇ ਯਾਰ, ਕੋਈ ਚੱਕਰ ਨਹੀਂ।
ਹਾਂ ਠੀਕ ਆ, ਚਲ ਮਾੜੇ ਮੋਟੇ ਨਾਲ ਕੋਈ ਫਰਕ ਨਹੀਂ ਹੈਗਾ ਯਾਰ, ਅਗਲੇ ਨੇ ਮਿਹਨਤ ਵੀ ਕਰੀ ਵੀ ਆ
ਹਾਂ ਇਹ ਲਦਾਨ ਦਾ ਬੜਾ ਫਰਕ ਆ, ਜੇ ਕਿਤੇ ਇਹ ਵੱਡੇ ਹੁੰਦੇ ਸੀ ਸਾਰਾ ਕੁਝ ਝਾੜਨਾ ਤਾਂ।
ਬਾਈ। ਵਿੱਚ ਵਿੱਚ ਤਾਂ ਬੰਦੇ ਸੱਤ ਸੱਤ ਸੌ ਨੂੰ ਵੀ ਦੇ ਰਹੇ ਆ ਬੀਜ, ਇਹ ਮਹਿੰਗਾ ਮਿਲਦਾ ਬੀਜ।
ਹਾਂ ਹਾਂ ਮੈਂ ਕਿਹਾ ਮਿਲਦਾ
ਹੂੰ ਹੂੰ ਬਾਕੀ ਨਾਲੇ ਆਏ ਆ ਵੀ ਗੰਨੇ ਦੀ ਸੇਵਾ ਵੀ ਬਹੁਤ ਹੋਈ ਵੀ ਬਾਈ, ਮਿਹਨਤ,
ਮਹਿੰਗਾ ਮਿਲਦਾ ਬਾਈ ਨਵਾਂ ਬੀਜ ਤਾਂ ਇੱਕਣਾ ਹੀ ਆ ਯਾਰ।
ਸੇਵਾ ਹੋਈ ਵੀ
ਸੇਵਾ ਵੀ ਬਹੁਤ
ਹਾਂ ਮਿਹਨਤ ਕਰੀ ਵੀ ਆ, ਦਿਖਦਾ ਹੀ ਹੈ ਗੰਨਾ।
ਬਾਈ, ਸਾਲ ਦੇ ਫਸਲ ਹੈ, ਸਾਲ ਦੇ ਉੱਪਰ ਹੋ ਗਏ ਹੁਣ ਤਾਂ ਲੱਗੇ ਨੂੰ।
ਹਾਂ ਠੀਕ ਆ ਬਾਈ,
ਐ ਚ ਐ ਆ ਵੀ ਬਾਈ ਬੂ ਸਾਲ ਦੇ ਬੂਟੇ ਨੂੰ ਦਿਖਣ ਦਾ ਬਾਈ, ਜਿਹੜੇ ਹਿਸਾਬ ਨਾਲ ਉਚਾਈ ਹੋਈ ਪਈ ਇਹਦੀ।
ਬਿਲਕੁਲ ਬਿਲਕੁਲ ਬਾਈ, ਉਹੀ ਗੱਲ ਆ।
ਐ ਵਾਰ ਇਹ ਵਾਰ ਫਰਕ ਦਾ ਗੰਨਾ ਗਿਰਿਆ ਨਹੀਂ ਹੈਗਾ ਕਿਸੇ ਦਾ ਵੀ,
ਹਾਂ ਗਿਰਿਆ ਨਹੀਂ।
ਹੂੰ ਉਹੀ ਗੱਲ ਆ।
ਬਹੁਤ ਫਰਕ ਪਿਆ।
ਇੱਧਰ ਬਾਈ ਗੱਗੇ ਬਾਈ ਵਾਲਾ ਖੜਾ ਝੋਟਾ ਜਿਹੜਾ ਬਾਈ ਲੈ ਕੇ ਆਇਆ ਤਾਂ ਪੰਜ ਸੌ ਪਚਾਸੀ। ਆ ਦੇਖੋ ਜੀ, ਇਹ ਆਪਣਾ ਕਾਲੇ ਦੇ ਭਰਾ ਵਾਲਾ ਟਰੈਕਟਰ, ਕਾਲੇ ਵੀਰ ਦੇ ਉੱਥੇ ਲੈ ਕੇ ਆਏ ਸਕੇਤੜੀ ਦੇ, ਉਹ ਟਰੈਕਟਰ ਆ ਬਾਈ ਦਾ। ਟਰੈਕਟਰ ਬਾਈ ਨੂੰ ਵਧੀਆ ਮਿਲਿਆ ਟਰੈਕਟਰ, ਟਾਇਰ ਟੂਰ ਚੰਗੇ ਆ। ਪੰਜ ਸੌ ਪਚਾਸੀ ਦਾ ਬਾਈ ਮਿਲਦਾ ਹੀ ਟਰੈਕਟਰ ਬਹੁਤ ਘੱਟ ਆ। ਇਹ ਡਬਲ ਕਲੱਚ ਵਾਲਾ ਮਹਿੰਦਰਾ, ਤੇ ਟਾਇਰ ਟੂਰ ਚੰਗੇ ਆ ਬਾਈ ਐਨ। ਬਾਈ ਨੂੰ ਵਧੀਆ ਮਿਲ ਗਿਆ ਟਰੈਕਟਰ ਰੇਟ ਵਿੱਚ। ਤੇ ਤੁਹਾਨੂੰ ਪਤਾ ਖੇਤੀ ਕਿੰਨੀ ਕੁ ਆ ਬਾਈ ਕੋਲ, ਇਹਦੇ ਕੋਲ ਕਿਤੇ ਨਹੀਂ ਆਣਾ ਹੈਗਾ ਇਹ, ਠੀਕ ਨੀ। ਗੰਨਾ ਲਿਆ ਇਹਨੇ ਬੀਜ, ਇਹਨੇ ਜਿੱਥੇ ਆਲੂ ਪੱਟਿਆ ਬਾਈ ਉੱਥੇ ਲਾਉਣਾ ਇਹ, ਆਲੂ ਵਾਲੀ ਜਗ੍ਹਾ 'ਚ। ਤੇ ਲੋ ਬਾਈ ਆਪਾਂ ਵੀ ਚੱਲਦੇ ਆਂ, ਆਪਾਂ ਤਾਂ ਬਾਈ ਇਹਨਾਂ ਨੂੰ ਬੁਲਟ ਦਿਖਾਉਣ ਆਏ ਤੇ ਮੈਂ ਚੱਲ ਨਾਲੇ ਵੀਡੀਓ ਬਣਾ ਲੈਂਦੇ ਆ, ਤੇ ਸ਼ਾਇਦ ਬਾਈ ਵੀ ਪਾਊ ਇੱਕ ਦੋ ਦਿਨ ਤੱਕ।
ਕੋਈ ਨਾ ਕੋਈ
ਸਾਹਿਬਜੋਤ ਠੀਕ ਆ ਵੀਰੇ ਫਿਰ, ਠੀਕ ਆ ਨਾ,
ਓਕੇ ਜੀ। ਬਾਕੀ ਬਾਈ ਜੇ ਕਿਸੇ ਨੇ ਕੰਟੈਕਟ ਨਾ ਲੈਣਾ ਹੋਇਆ ਕੰਟੈਕਟ ਕਰ ਲਿਓ ਜਰੂਰ।
ਠੀਕ ਬਿਲਕੁਲ ਜੀ, ਕੋਈ ਗੱਲ ਨਹੀਂ ਬਾਈ।
ਬਾਕੀ ਜੱਗੂ ਵੀਰ ਦਾ ਨੰਬਰ ਸ਼ੋਅ ਹੋਏ ਰਿਹਾ ਸਕਰੀਨ ਪਰ।
ਬੁਲਟ ਦੀ ਗਾਰੰਟੀ ਦੇ ਦਿੱਤੀ ਗੱਗੇ ਨੇ।
ਹਾਂ ਹੋਇਆ ਗਾਰੰਟੀ ਦਾ ਹੁਣ ਬਾਈ ਚੀਜ਼ ਨੂੰ ਉਹਦੀ ਉਹ ਦੇ ਹੁੰਦੀ ਜਿਹੜੀ ਠੀਕ ਹੋਵੇ, ਜੋ ਮੂੰਹੇ ਬੋਲਦੀ ਯਾਰ ਆਪ ਚੀਜ਼।
ਹਾਂ ਉਹੀ ਗੱਲ ਆ, ਹਾਂ
ਹੁਣ ਬਾਈ ਚੱਲਿਆ ਵੇ ਤੇਈ ਹਜ਼ਾਰ ਚ ਜਾਂ ਕਿਆ ਵਿਗੜ ਜੂਗਾ।
ਬਸ ਬਸ,
ਜਿਹੜਾ ਹੁਣ ਬੜੀਆਂ ਗੱਡੀਆਂ ਯਾਰ ਤਿੰਨ ਤਿੰਨ ਲੱਖ ਚਲਾ ਲਾ, ਉਹਦਾ ਕੁਛ ਨਹੀਂ ਵਿਗੜਦਾ ਹੁੰਦਾ, ਪਰ ਇਹਦਾ ਤਿੰਨ ਇਹ ਲੱਖਾਂ 'ਚ ਤਾਂ ਚੱਲਿਆ ਹੀ ਨਹੀਂ ਅਜੇ।
ਨਾ ਨਾ ਕੁਛ, ਹਾਂ ਕੁਛ ਨਹੀਂ ਵਿਗੜਦਾ, ਕੁਛ ਨਹੀਂ ਵਿਗੜਦਾ। ਹੂੰ ਉਹੀ ਗੱਲ ਆ।
ਠੀਕ ਆ।
ਚੱਲ ਇਹਦਾ ਮੈਂ ਇਹਦਾ ਪੰਜ ਦਾ ਤੇ ਰੱਖੂੰਗਾ ਚੌ ਜਾਂ ਲਾ ਲਵਾਂ ਪਹਿਲਾਂ।
ਬਾਕੀ ਬਾਈ ਡਿਮਾਂਡ ਨਾ ਹੋ ਇੰਨੀ ਚੱਲ, ਉਹ ਪਤਾ ਨਹੀਂ ਹੁੰਦਾ ਕਿਆਦ ਬੰਦੇ ਨੇ ਆਉਣਾ, ਕਿਹਦੇ ਕਰਮਾਂ 'ਚ ਜਾਣਾ ਬਾਈ ਇਹ, ਠੀਕ ਨੀ।
ਹਾਂ ਬਸ ਬਸ ਉਹੀ ਗੱਲ ਆ। ਹਾਂ ਬਾਕੀ ਯਾਰ ਹੁਣ ਜਿਹੜਾ ਤੈਨੂੰ ਪਤਾ ਬੁਲਟ ਦਾ ਸ਼ੌਕੀਨ ਹੁੰਦਾ ਯਾਰ, ਬੁਲਟ ਬੁਲਟ ਦੇ ਪੱਕੇ ਫੈਨ ਆ, ਜਿਹਨੇ ਲੈਣਾ ਲੈਣਾ ਉਹਨੇ ਲੈਣਾ ਹੀ ਆ।
ਹਾਂ ਉਹ ਕੋਈ ਉਹ ਨਹੀਂ ਛੱਡਦਾ ਉਹ ਲੈਣਾ ਬਈ। ਹਾਂ ਹੁਣ ਐ ਤਾਂ ਜਿਹੜੇ ਮੁੰਡੇ ਆ ਸਲਾਂਸਰ ਪਾਉਣਾ ਹੀ ਆ, ਚਲਾਣ ਚੋਂ ਲੱਖ ਰੁਪਏ ਦਾ ਹੋ ਜਾਵੇ ਪਾਉਂਦੇ ਆ ਉਹ ਤਾਂ ਉਹੀ ਚੀਜ਼ ਆ।
ਹਾਂ ਠੀਕ ਆ, ਬਿਲਕੁਲ ਬਿਲਕੁਲ ਉਹੀ ਗੱਲ ਆ। ਬਾਕੀ ਬਾਈ ਇਹ ਗੱਲ ਦੀ ਗਾਰੰਟੀ ਹੈ, ਜਿੰਨਾ ਚੱਲਿਆ ਵਾ ਓਰੀਜਨਲ ਚੱਲਿਆ ਵਾ, ਠੀਕ ਆ।
ਹਾਂ
ਟਾਇਰ ਦੀ ਟਾਇਰ ਦੇਖ ਲਓ ਨਾਲ ਦਾ ਏ।
ਹਾਂ ਕੋਈ ਲੀਕਿੰਗ ਨਹੀਂ, ਕੋਈ ਕੁਛ ਨਹੀਂ, ਐਨ ਓਕੇ ਰਿਪੋਰਟ ਆ ਪੂਰੀ ਬਾਈ ਬੁਲਟ ਦੀ।
ਹਾਂ ਬਿਲਕੁਲ ਜੀ। ਬਾਕੀ ਬਾਈ ਸਾਡਾ ਫਰਜ਼ ਆ ਦੱਸਣਾ ਦਿਖਾਉਣਾ, ਬਾਕੀ ਤੁਸੀਂ ਆਪਣੀ ਤਸੱਲੀ ਆਪ ਵੀ ਆ ਕੇ ਕਰਿਓ, ਠੀਕ ਨਹੀਂ ਬਾਈ?
ਹਾਂ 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 ਉਹ ਤਾਂ ਪਰਖੇ ਤੇ ਪਤਾ ਲੱਗਦਾ ਚੀਜ਼ ਦਾ, ਦੇਖੇ ਪਰਖੇ ਤੇ
ਤੇ ਹਾਂ ਬਾਕੀ ਬਾਈ ਹੋਰ ਕਿਸੇ ਨੇ ਟਰੈਕਟਰ ਜਾਂ ਵੇਚਣਾ ਜਾਂ ਕੋਈ ਕਿਸੇ ਨੇ ਖਰੀਦਣਾ ਹੁੰਦਾ ਤਾਂ ਉਹ ਵੀ ਮੇਰਾ ਵੀਰ ਜ਼ਰੂਰ ਕੰਟੈਕਟ ਕਰਿਆ ਕਰੋ। ਤੇ ਸਾਹਿਬਜੋਤ ਵੀਰੇ, ਜਾਣੀ ਕਿ YouTube ਦਾ ਆਪਾਂ ਨੂੰ ਬਹੁਤ ਫਾਇਦਾ ਹੁੰਦਾ, ਜਾਣੀ ਕਿ ਬਿਜ਼ਨਸ ਆਪਣਾ ਵਧੀਆ ਚੱਲ ਰਿਹਾ ਇਹਦੇ ਨਾਲ।
ਵੀ ਬੈਠਿਆਂ ਨੂੰ ਵੀ। ਹਾਂ ਬੈਠਿਆਂ ਨੂੰ ਆਏ ਆ ਵੀ ਪਤਾ ਲੱਗ ਜਾਂਦਾ ਦੂਰ ਦਰਾਡੇ ਦਾ।
ਹਾਂ ਹੁਣ ਮਤਲਬ ਕਿ ਆਪਣੇ ਜਿੱਦਾਂ ਵੀ ਕੋਈ ਟਰੈਕਟਰ ਵਿਕਦੇ ਆ, ਜਾਣੀ ਕਿ ਹੁਣ ਅੱਧ ਤੋਂ ਵੱਧ ਆਪਣੇ YouTube ਵਾਲੇ ਬੰਦੇ ਆ ਕੇ ਲੈ ਜਾਂਦੇ ਨੇ।
ਹਾਂ
ਹਾਂ ਹਾਂ ਹਾਂ ਜਾਣੀ ਕਿ ਅੱਗੇ ਨਹੀਂ ਜਿਹੜੀ ਚੀਜ਼ ਮਿੰਨਤਾਂ ਕਰਕੇ ਦੇਣੀ ਪੈਂਦੀ ਸੀ, ਉਹ ਬੰਦਾ ਹੁਣ ਆਪ ਆ ਕੇ ਲੈ ਕੇ ਜਾਂਦਾ।
ਹਾਂ ਉਹ ਤਾਂ ਹੈ ਹੀ। ਬੰਦੇ ਸੌਖਾ ਹੋ ਗਿਆ ਯਾਰ, ਬਹਿ ਘਰਾਂ ਬੈਠੇ ਟਰੈਕਟਰ ਦੇਖ ਲੈਣਾ, ਆਪਾਂ ਨੇ ਸੱਚ ਦੱਸ ਦੇਣਾ ਵੀ ਬਾਈ ਆਹ ਚੀਜ਼ ਆ।
ਬਾਈ ਅੱਗੇ ਇੱਕ ਸਾਧਨ ਤਾਂ ਹੁਣ
ਬਸ ਬਸ
ਹਾਂ ਹਾਂ ਹਾਂ
ਵੀਡੀਓ ਕਿੱਥੇ ਪਹੁੰਚਦੀ ਆ ਹਨਾ, ਅੱਗੇ ਸਾਧਨ ਹੈ ਤਾਂ ਇਹ ਉਰੇ ਲੋਕਲ ਬੰਦਾ ਕੋਈ ਆਉਂਦਾ, ਕੋਈ ਦੇਖਦਾ, ਜਿਹਨੂੰ ਲੋੜ ਆ ਉਹ ਆ ਕੇ ਦੇਖੂਗਾ, ਨਹੀਂ ਕੋਈ ਦੇਖਦਾ ਨਹੀਂ ਆ ਕੇ।
ਨਾ ਨਾ ਨਾ, ਤੂੰ ਤੂੰ ਹੁਣ ਮੈਨੂੰ ਦੱਸਤਾ, ਮੈਂ ਚ ਕਿਤੇ ਗਿਆ ਵਾ ਤਾਂ
ਹਾਂ,
ਹਾਂ ਦੱਸਣਾ
ਰਿਸ਼ਤੇਦਾਰੀ ਚ ਦੱਸਣਾ।
ਤਾਂ ਪਤਾ ਲੱਗਦਾ ਤਾ। ਹੁਣ ਕਹਿ ਕੇ ਅੱਗੇ ਵੀ ਅਸੀਂ
ਉਰੇ YouTube ਪਰ ਲੋਕਾਂ ਨੇ ਸਰਚ ਕਰਨਾ ਵੀ ਵੀ ਬੁਲਟ ਲੈਣਾ ਭਾਈ, ਉਹਦੇ ਤੇ
ਹਾਂ ਹਾਂ
ਹਾਂ
ਵੀਡੀਓ ਕੋਈ ਵੀ ਆ ਜਾਣਾ ਮੂਹਰੇ, ਕਿਸੇ ਦਾ
ਹਾਂ ਨਹੀਂ ਨਹੀਂ
ਹਾਂ
ਵੀ ਆਵੇ, ਬਹੁਤ ਆਸਾਨ ਹੁੰਦਾ ਕੰਮ ਜ਼ਿਆਦਾ ਲੈਣਾ।
ਹਾਂ
ਹੂੰ
ਨਹੀਂ ਅੱਗੇ ਵੀਰੇ ਹੁਣ ਟਰੈਕਟਰ ਚਲੋ ਆਪਾਂ ਅੱਗੇ ਵੀ ਵੇਚਦੇ ਤੇ ਹੁਣ ਅੱਗੇ ਹੁਣ ਜਿਹੜੇ ਬੰਦੇ ਲੁਧਿਆਣੇ ਬੈਠੇ ਜਲੰਧਰ, ਉਹਨਾਂ ਨੂੰ ਕਿਆ ਪਤਾ ਰੋਪੜ ਸਾਡੇ ਕੋਲ ਟਰੈਕਟਰ ਖੜੇ ਆ।
ਹਾਂ,
ਇਹ ਤਾਂ ਹੈ।
ਹੁਣ ਬਾਈ ਜ਼ਿਆਦਾਤਰ ਗਾਹਕ ਦੂਰ ਦਾ ਆ ਰਿਹਾ ਲੈਣ।
ਦੂਰ ਦਾ ਆ ਗਿਆ, ਪੱਕੀ ਗੱਲ ਆ।
ਹਾਂ ਤੇ
ਨਾ ਫਾਇਦਾ, ਏਰੀਆ ਬਹੁਤ ਵਾਈਡ ਹੋ ਗਿਆ, ਖੁੱਲ ਗਿਆ ਸਾਰਾ, ਕਮਿਊਨੀਕੇਸ਼ਨ ਬਹੁਤ ਸਸਤੀ ਹੋ ਗਈ ਹੁਣ।
ਬਹੁਤ ਹੋ ਗਿਆ। ਹਾਂ ਬਿਲਕੁਲ ਬਿਲਕੁਲ। ਫਿਰ ਬਾਈ ਹੋਰ ਹੈ ਕੁਛ ਆਪਣੇ ਪਿੰਡ ਕਰਕੇ ਲੋਕ ਭਰੋਸਾ ਬਹੁਤ ਕਰਦੇ ਆ,
ਹਾਂ, ਬਹੁਤ ਭਰੋਸਾ ਬਾਈ।
ਹਾਂ
ਪਤਾ ਕਿਆ ਨਹੀਂ ਜੱਗੂ, ਤੈਨੂੰ ਮੈਂ ਦੱਸਦਾ ਬਾਈ, ਹੁਣ ਤੂੰ ਵੀ ਵਪਾਰ ਕਰਦਾ ਹੀ ਆ, ਝੂਠ ਦਾ ਵਪਾਰ ਵੀ ਬਹੁਤ ਚੱਲਦਾ ਵਿੱਚ।
ਕਿਉਂਕਿ ਆਪਣੇ ਪਿੰਡ ਦਾ। ਹਾਂ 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 ਹੋ ਗਿਆ ਹੈਗਾ। ਹਾਂ
ਹੁਣ ਤੂੰ ਸੱਚ ਦੱਸ ਦਿੰਦਾ, ਅਗਲਾ ਆਉਂਦਾ ਬਾਈ ਉਹੀ ਚੀਜ਼ ਨਿਕਲਦੀ, ਅਗਲਾ ਲੈ ਕੇ ਜਾਂਦਾ।
ਹਾਂ ਨਾ ਨਾ
ਹੁਣ ਆ ਕੇ ਉਰੇ ਸਵਾਹ ਹੋਵੇ, ਕਹੀ
ਯਾਰ ਹਲੇ ਹੁਣ
ਯਾਰ ਆਪਾਂ ਤਾਂ ਗੱਗੇ
ਆਪਾਂ ਕੁਛ ਜਾਈਏ ਹਨਾ।
ਯਾਰ ਵੀਡੀਓ ਦਾ ਵੀਡੀਓ ਬਣਾਉਂਦੇ ਆ
ਵੀਰੇ ਬੰਦੇ ਨੂੰ
ਹਾਂ
ਪਿੰਡ 'ਚ ਬੈਠੇ, ਸਾਨੂੰ ਪਤਾ ਹੀ ਵੀ ਆਹ ਪਿੰਡ ਆ, ਉਰੇ ਬੈਠੇ ਭਾਈ
ਹਾਂ
ਹਾਂ ਆ ਬੈਠੇ ਹਾਂ
ਇਹ, ਠੀਕ ਨੀ ਗੱਲ?
ਹਾਂ ਹਾਂ
ਪੱਕਾ ਟਿਕਾਣਾ
ਵੀ ਕੱਲ੍ਹ ਨੂੰ ਹਾਲੀ ਕੋਈ ਦਿੱਕਤ ਆਵੇ ਬੰਦਾ ਇਹਦੇ ਮੂੰਹ ਪਰ ਆ ਜਾਂਦਾ।
ਹਾਂ
ਆ ਜਾਂਦਾ ਆ ਜਾਂਦਾ ਬਾਈ, ਹੋਇਆ ਨਹੀਂ ਹੋਇਆ ਨਹੀਂ
ਪਰ ਆਹ ਹੁਣ ਤੱਕ ਭਾਈ ਕਦੇ ਹੋਇਆ ਨਹੀਂ ਉਦੋਂ ਦੀ ਗੱਲ, ਜਿਹੜੇ ਬਹੁਤ ਟਰੈਕਟਰ ਵਿੱਚ ਜੱਗੂ ਨੇ, ਪਰ ਕਦੇ ਹੋਇਆ ਨਹੀਂ ਵੀ ਕੋਈ ਹੋਇਆ ਆਵੇ।
ਟਰੈਕਟਰ ਵੀ ਵਿੱਚ ਹੋਰ ਚੀਜ਼ਾਂ ਦਾ ਆਪਣਾ ਹੋ ਗਈਆਂ, ਪਰ ਕਦੇ ਰਾਂਭਾ ਨਹੀਂ ਆਇਆ ਬਾਈ ਆਪਾਂ ਨੂੰ।
ਹਾਂ, ਕਦੇ ਲਾਂਭਾ ਨਹੀਂ ਕੋਈ ਚੀਜ਼ ਦਾ ਬਾਈ ਸਾਡਾ।
ਹਾਂ,
ਬਾਈ ਸਾਹਿਬ। ਜਦੋਂ ਐਂ ਕਹਿ ਦਈਦਾ ਵੀਡੀਓ 'ਚ ਵੀ ਜੇ ਕੱਲ੍ਹ ਨੂੰ ਵੀ ਪੰਦਰਾਂ ਵੀਹ ਦਿਨ ਨੂੰ ਕੋਈ ਕਮੀ ਪੇਸ਼ੀ ਲੱਗ ਗਈ, ਜਿਹੜੀ
ਹਾਂ,
ਬਸ ਬਸ ਦੱਸ।
ਜਿਹੜੀ ਚੀਜ਼ ਆਪਾਂ ਨੇ ਉਹਨੂੰ ਨਾ ਦੱਸੀ ਝੂਠ ਨਿਕਲਿਆ ਆਵੇ।
ਹਾਂ ਹਾਂ ਹਾਂ
ਰੂਟਾਵੀਟਰ ਲੈ ਕੇ ਦੇ ਬਾਈ, ਰੂਟਾਵੀਟਰ ਲੈ ਕੇ ਦੇ ਬਾਈ।
ਹਾਂ ਹਾਂ
ਬਾਈ ਹੁਣ ਤੱਕ ਫੋਨ ਕਰ ਕਹਿੰਦੇ ਬਾਈ ਆਹ ਵੀ ਚੀਜ਼ ਦਿੱਤੀ ਸੀ ਸਾਨੂੰ, ਕਹਿੰਦਾ ਬਹੁਤ ਵਧੀਆ।
ਹਾਂ ਹਾਂ,
ਅੱਛਾ ਜੀ, ਅੱਛਾ ਠੀਕ ਆ,
ਹੁਣ ਤੱਕ ਫੋਨ ਕਰਦੇ ਆ ਉਹ, ਦੇਖ ਲੈ।
ਉਹ ਚੱਜ ਦੀ ਨੂੰ ਤਾਂ ਅਗਲਾ ਯਾਰ ਕਹਿੰਦਾ ਹੀ ਆ।
ਬਿਲਕੁਲ। ਹੂੰ ਉਹੀ ਗੱਲ ਆ ਬਾਈ।
ਹਾਂ,
ਤੇ ਚਲੋ ਠੀਕ ਹੈ ਗੱਗੇ ਵੀਰੇ,
ਚੱਲਿਆ ਤੂੰ?
ਠੀਕ ਆ ਜੀ, ਠੀਕ ਆ ਜੀ,
ਧੰਨਵਾਦ ਤੁਹਾਡਾ। ਮੈਂ ਤਾਂ ਬਾਈ ਨੂੰ ਚੈੱਕ ਕਰਾਉਣਾ ਵਾ, ਬਾਈ ਨੂੰ ਇੱਕ ਵਾਰ ਤਸੱਲੀ ਕਰਾ ਦੇਵਾਂ।
ਕੋਈ ਨਾ ਬਾਈ ਨੂੰ ਘਰ ਲੈ ਜਾ ਕੇ ਖੜਨਾ
ਜ਼ਰੂਰ ਜੀ ਜ਼ਰੂਰ।
ਮੈਂ ਕਿਹਾ ਬਾਈ ਤੈਨੂੰ ਪਹਿਲਾਂ ਜਾਂ ਮਰਜ਼ੀ ਲੈ ਜੀ, ਕੋਈ ਚੱਕਰ ਨਹੀਂ।
ਨਾ ਨਾ, ਕੋਈ ਚੱਕਰ ਨਹੀਂ, ਆਪਣੇ
ਨਾ ਮੈਂ
ਹਾਂ ਠੀਕ ਆ ਠੀਕ
ਕੋਲੇ ਯਾਰ।
ਨਾ ਹਾਲ ਬਹੁਤ ਆ ਬੋਲਤੇ ਯਾਰ।
ਆ ਠੀਕ ਆ ਬਾਈ, ਵੀਡੀਓ 'ਚ ਇੰਨਾ ਹੀ।
ਹਾਂ।
ਜੇ ਵਧੀਆ ਲੱਗੀ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਹੋਰ ਬਲੌਗ 'ਚ, ਧੰਨਵਾਦ ਸਾਰਿਆਂ ਦਾ ਜੀ।